ਬੀਤੇ ਦਿਨਾਂ ਤੋਂ America ਤੋਂ ਕਈ ਜਹਾਜ਼ ਭਾਰਤ ਦੇ ਵਿੱਚ ਆ ਰਹੇ ਨੇ, ਜਿਸ ਨੂੰ ਲੈ ਕੇ ਭਾਰਤੀਆਂ ਲੋਕਾਂ ਨੂੰ, ਨੌਜਵਾਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਜਾ ਕੇ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਰੁਜ਼ਗਾਰ ਵਾਸਤੇ America ਗਏ ਸੀ, ਪੰਤਾਲੀ ਪੰਤਾਲੀ ਲੱਖ ਰੁਪਈਆ ਲਾਇਆ, ਪਰ ਏਜੰਟਾਂ ਨੇ ਗਲਤ ਤਰੀਕੇ ਨਾਲ ਭੇਜਿਆ, ਜਿਸ ਤੋਂ ਬਾਅਦ ਜਾ ਕੇ ਡਿਪੋਰਟ ਹੋ ਕੇ ਘਰ ਆ ਗਏ ਨੇ। ਹੁਣ ਪਿੰਡ ਦੇ ਵਿੱਚ ਨਿਕਲਣ ਲੱਗੇ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ। ਪਰ ਦੂਜੇ ਪਾਸੇ ਹੁਣ ਕਈ ਏਜੰਟਾਂ ਦੇ ਖਿਲਾਫ ਪੰਜਾਬ ਦੇ ਵਿੱਚ ਨੌਜਵਾਨਾਂ ਨੇ ਜੋ ਡਿਪੋਰਟ ਹੋ ਕੇ ਆਏ ਨੇ, ਉਹਨਾਂ ਵੱਲੋਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ। ਇਸ ਨੂੰ ਲੈ ਕੇ ਬਲਾਕ ਮਾਜਰੀ, ਜੋ ਹਲਕਾ ਖਰੜ ਦਾ ਥਾਣਾ ਹੈ, ਉਸ ਥਾਣੇ ਦੇ ਵਿੱਚ ਨਜ਼ਦੀਕ ਪੈਣ ਵਾਲੇ ਪਿੰਡ ਖੇੜੇ ਦਾ ਰਹਿਣ ਵਾਲਾ ਨੌਜਵਾਨ ਤਰਨਵੀਰ ਸਿੰਘ, ਜੋ ਕਿ ਡਿਪੋਰਟ ਹੋ ਕੇ ਕੁਝ ਦਿਨ ਪਹਿਲਾਂ ਹੀ ਵਾਪਸ ਘਰ ਪਰਤਿਆ ਸੀ, ਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਏਜੰਟ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਗੱਲਬਾਤ ਕਰਨ ਲਈ ਸਾਡੇ ਨਾਲ ਐਸਐਚਓ ਸੁਨੀਲ ਕੁਮਾਰ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਰ, ਬੀਤੇ ਦਿਨਾਂ ਤੋਂ ਜਹਾਜ਼ ਭਰ ਭਰ ਕੇ America ਤੋਂ ਆ ਰਹੇ ਨੇ, ਡਿਪੋਰਟ ਹੋ ਕੇ ਆ ਰਹੇ ਨੇ ਨੌਜਵਾਨ। ਨੌਜਵਾਨ ਕਹਿ ਰਹੇ ਨੇ ਕਿ ਸਾਨੂੰ ਝੂਠੇ ਲਾਰੇ ਲਾ ਕੇ ਏਜੰਟਾਂ ਨੇ ਫਸਾਇਆ, ਪੰਤਾਲੀ ਪੰਤਾਲੀ ਚਾਲੀ ਚਾਲੀ ਲੱਖ ਰੁਪਈਆ ਲਿਆ ਜੀ ਉਹਨਾਂ ਤੋਂ। ਹੁਣ ਜਿਨ੍ਹਾਂ ਨੌਜਵਾਨਾਂ ਨੇ ਸ਼ਿਕਾਇਤਾਂ ਕਰਾਈਆਂ ਨੇ ਪੰਜਾਬ ਦਰਜ, ਉਹਦੇ ਵਿੱਚ ਇੱਕ ਥਾਣਾ ਤੁਹਾਡਾ ਵੀ ਆਉਂਦਾ ਹੈ। ਤੁਹਾਡੇ ਥਾਣੇ ਦੇ ਵਿੱਚ ਦੱਸਿਆ ਕਿ ਖੇੜਾ ਪਿੰਡ ਦਾ ਜਿਹੜਾ ਨੌਜਵਾਨ ਸੀ, ਉਸਨੇ ਸ਼ਿਕਾਇਤ ਦਰਜ ਕਰਵਾਈ ਹੈ। ਸ਼ਿਕਾਇਤ ਦੇ ਵਿੱਚ ਕੀ, ਕਿਸ ਏਜੰਟ ਦਾ ਕੀ ਨਾਮ ਹੈ?
ਅ, ਸਾਡੇ ਏਰੀਏ ਵਿੱਚ ਜਿਹੜਾ ਪਿੰਡ ਖੇੜਾ ਪੈਂਦਾ ਸੀ, ਉਹਦਾ ਇੱਕ ਨੌਜਵਾਨ ਸੀਗਾ ਜਿਹਦੀ ਉਮਰ ਹਲੇ ਅ, ਛੋਟੀ ਉਮਰ 'ਚ ਹੀ ਅ, ਉਹ ਇਹ ਜਿਹੜੇ ਦੋਸ਼ੀ ਹੈਗੇ ਆ ਦੋ ਅੰਬਾਲੇ ਦੇ, ਇਹਨਾਂ ਦੇ ਗਰੋਹ 'ਚ ਫਸ ਗਏ। ਉਹਨੇ ਬਾਹਰ ਜਾਣ ਦਾ ਗਲਤ ਤਰੀਕੇ ਨਾਲ ਡਿਸੀਜਨ ਲੈ ਲਿਆ, ਜਿਸ ਸਬੰਧ 'ਚ ਅਸੀਂ ਉਹਦੇ ਕੱਲ੍ਹ ਬਿਆਨ ਲਿਖੇ ਹੈ। ਬਿਆਨ ਤੋਂ ਬਾਅਦ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਉੱਨੀ ਨੰਬਰ, ਜਿਹ 'ਚ ਬੀ ਐਨ ਐਸ ਦੀ ਵੱਖਰੀ ਵੱਖਰੀ ਧਾਰਾਵਾਂ ਅਤੇ ਇਮੀਗ੍ਰੇਸ਼ਨ ਐਕਟ ਦੀ ਵੱਖਰੀ ਵੱਖਰੀ ਧਾਰਾਵਾਂ 'ਚ ਐਫ ਆਈ ਆਰ ਰਜਿਸਟਰ ਕੀਤੀ ਹੈ।
ਹਾਂਜੀ ਸਰ, ਕਿੰਨੇ ਕੁ ਪੈਸੇ ਲਿਖਾਏ ਨੇ, ਕਿੰਨੇ ਕੁ ਪੈਸੇ ਇਹਨਾਂ ਨੇ ਏਜੰਟ ਨੂੰ ਦਿੱਤੇ ਸੀ, ਕਿਵੇਂ ਉਹਦੇ ਝਾਂਸੇ 'ਚ ਫਸੇ ਨੇ? ਕਿਉਂਕਿ ਕੋਈ ਨਾ ਕੋਈ ਜਰੀਆ ਤਾਂ ਬਣਦਾ ਹੀ ਹੈ, ਵਿੱਚ ਕੋਈ ਵਿਚੋਲਾ ਬਣਦਾ ਹੈ ਤਾਂ ਕਿ ਏਜੰਟ ਤੱਕ ਪਤਾ ਲੱਗਦਾ, ਜਾਂ ਕੋਈ ਐਡ ਦੇਖ ਕੇ ਸੋਸ਼ਲ ਮੀਡੀਆ 'ਤੇ ਤਾਂ ਕੇ ਫਸੇ ਨੇ ਜੀ?
ਦਰਖਾਸਤਕਰਤਾ ਨੇ ਆਪਣੀ ਦਰਖਾਸਤ 'ਚ, ਆਪਣੀ ਕੰਪਲੇਂਟ 'ਚ ਇਹੀ ਲਿਖਾਇਆ ਕਿ ਵੀ ਅ, ਮੈਨੂੰ ਕਿਸੇ ਦੇ ਥਰੂ, ਮੇਰੇ ਦੋਸਤ ਦੇ ਥਰੂ ਇਹ ਬੰਦਾ ਟੱਕਰਿਆ ਸੀਗਾ ਜਿਹੜਾ ਦੋਸ਼ੀ ਹੈਗਾ, ਅਤੇ ਜਿਹਨੇ ਕਿਹਾ ਸੀਗਾ ਕਿ ਮੈਂ ਤੁਹਾਨੂੰ ਬਾਹਰ ਭੇਜ ਦੂੰਗਾ। ਦਰਖਾਸਤਕਰਤਾ ਇੱਕ ਭੋਲਾ ਭਾਲਾ ਨਾਗਰਿਕ ਹੋਣ ਦੇ ਕਾਰਨ ਉਹਦੇ ਅ, ਉਹਦੇ ਧੋਖੇ 'ਚ ਫਸ ਗਿਆ ਅਤੇ ਉਹਨੂੰ ਇਹਨਾਂ ਨੇ ਆਲਮੋਸਟ ਮੇਰੇ ਖਿਆਲ ਨਾਲ ਕੈਸ਼ ਪੰਤਾਲੀ ਲੱਖ ਰੁਪਈਆ ਦਿੱਤਾ ਹੈ ਕਿਸ਼ਤਾਂ 'ਚ ਵੱਖਰੇ ਵੱਖਰੇ 'ਚ, ਅਤੇ ਉਹ ਉਹਨੇ ਦਰਖਾਸਤ 'ਚ ਵੀ ਲਿਖਿਆ। ਅਸੀਂ ਉਸ 'ਤੇ ਹੀ ਬਿਆਨ 'ਤੇ ਇੱਕ ਐਫ ਆਈ ਆਰ ਰਜਿਸਟਰ ਕਰਕੇ ਹੁਣ ਅਸੀਂ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਵੱਖਰੀ ਵੱਖਰੀ ਜਿੱਥੇ ਵੀ ਥਾਵਾਂ ਹੈਗੀਆਂ ਉੱਥੇ ਰੇਡ ਕਰਨ ਵਾਸਤੇ ਪਾਰਟੀਆਂ ਭੇਜੀਆਂ ਹੋਈਆਂ, ਅਤੇ ਸਾਨੂੰ ਉਮੀਦ ਹੈ ਵੀ ਜਲਦੀ ਹੀ ਉਹਨਾਂ ਨੂੰ ਫੜ ਕੇ ਅਸੀਂ ਮਤਲਬ ਜੇਲ੍ਹ 'ਚ ਭੇਜਾਂਗੇ।
ਕਿਹੜੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਲਾਰਾ ਲਾਇਆ ਸੀ ਏਜੰਟ ਨੇ ਭੇਜਣ ਵਾਸਤੇ? ਕਿਸ ਤਰੀਕੇ ਨਾਲ ਭੇਜਣਗੇ, ਡੌਂਕੀ ਲਾ ਕੇ ਭੇਜਣਗੇ ਜਾਂ ਕੋਈ ਕਿਸੇ ਦੇਸ਼ਾਂ ਵਿੱਚੋਂ, ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਭੇਜਣਗੇ? ਕਿਸ ਤਰੀਕੇ ਨਾਲ ਤੁਹਾਡੇ ਕੋਲ ਉਹਨਾਂ ਨੇ ਸ਼ਿਕਾਇਤ ਦੇ ਵਿੱਚ ਲ- ਦੱਸਿਆ?
ਅ, ਇਹੀ ਗੱਲ ਲਿਖਾਈ ਗਈ ਹੈ ਕਿ ਵੀ ਉਹਨੂੰ ਇਸ ਗੱਲ ਦਾ ਲਾਰਾ ਲਾਇਆ ਸੀ ਵੀ ਵੱਖਰੇ ਵੱਖਰੇ ਦੇਸ਼ਾਂ ਵਿੱਚੋਂ ਉਹਨੂੰ ਥਰੂ ਵੀਜ਼ੇ ਦਵਾ ਕੇ ਵੱਖਰੇ ਵੱਖਰੇ ਦੇਸ਼ਾਂ ਥਰੂ ਉਹਨਾਂ ਤੋਂ ਬਾਅਦ ਉਹਨੂੰ ਯੂ ਐਸ ਏ ਭੇਜਿਆ ਜਾਊਗਾ।
ਹੂੰ। ਤੇ ਜਿਸ ਤਰੀਕੇ ਨਾਲ ਨੌਜਵਾਨ ਨੇ ਸ਼ਿਕਾਇਤ ਦਰਜ ਕਰਵਾਈ ਹੈ, ਕੋਈ ਇਹ ਵੀ ਦੱਸਿਆ ਕਿ ਮੇਰੇ ਨਾਲ ਕੁੱਟਮਾਰ ਵੀ ਹੋਈ ਹੈ ਉੱਥੇ, ਡ- ਡੌਂਕੀ ਲੱਗੇ ਹੋਏ, ਜਾਂ ਫਿਰ ਕੁਛ ਤਰੀਕੇ ਨਾਲ ਕੋਈ ਕੇਸਾਂ ਦੀ ਬੇਅਦਬੀ ਹੋਏ, ਜਾਂ ਫਿਰ ਕ- ਕਈ ਤਰੀਕੇ ਵੀਡੀਓ ਆ ਰਹੀਆਂ ਸੋਸ਼ਲ ਮੀਡੀਆ, ਜਿਸ ਤਰੀਕੇ ਨਾਲ ਜਿਹੜੇ ਨੌਜਵਾਨ ਨੇ ਕਿ ਸਾਡੀ ਪੱਗਾਂ ਵੀ ਉਤਾਰੀਆਂ ਗਈਆਂ, ਕੋਈ ਇਸ ਤਰੀਕੇ ਨਾਲ ਲਿਖਿਆ?
ਨਹੀਂ, ਇਹੋ ਜਿਹਾ ਕੁਛ ਨਹੀਂ। ਥੋੜ੍ਹਾ ਬਿਲਕੁਲ ਉਹਨੇ ਇਹ ਗੱਲ ਜ਼ਰੂਰ ਲਿਖਾਈ ਹੈ ਆਪਣੀ ਦਰਖਾਸਤ 'ਚ ਵੀ ਮੇਰੇ ਨਾਲ ਇਹਨਾਂ ਨੇ ਬਦਸਲੂਕੀ ਕੀਤੀ ਹੈ, ਪਰ ਇਹੋ ਜਿਹਾ ਕੁਛ ਪੱਗਾਂ ਪੁੱਗਾਂ ਦਾ ਸਿਸਟਮ ਉਹਨਾਂ ਨੇ ਇਹੋ ਜਿਹਾ ਨਹੀਂ ਕਿਹਾ ਸਾਨੂੰ ਕੁਛ। ਪਰ ਤਾਂ ਵੀ ਜਿਹੜੀ ਵੀ ਉੱਥੇ ਉਹ ਜਿੰਨੀ ਦੂਰ ਗਏ ਹੈ, ਇੰਨਾ ਇੰਨਾ ਕੁਛ ਉਹ ਉਹਨਾਂ ਨੇ ਸਹਿਨ ਕੀਤਾ, ਉਸ ਬਾਰੇ ਉਹਨਾਂ ਫਿਜ਼ੀਕਲੀ ਅਤੇ ਮੈਂਟਲੀ ਕਾਫੀ ਹਰਾਸ ਹੋਏ ਹੈ ਅਤੇ ਉਸ ਬਾਰੇ ਇਹਨੇ ਦਰਖਾਸਤ 'ਚ ਸਾਨੂੰ ਲਿਖਾਇਆ ਅਤੇ ਜੇ ਉਹੀ ਅਸੀਂ ਦਰਖਾਸਤ 'ਚ ਲਿਖ ਕੇ ਅਤੇ ਹੁਣ ਉਸਦੇ ਅੱਗੇ ਹੀ ਅਸੀਂ ਜਿਹੜੇ ਜਿਹੜੇ ਬੰਦੇ ਨਾਲ ਜੁੜਨਗੇ, ਜਿਹੜੇ ਜਿਹੜੇ ਬੰਦੇ ਦੇ ਲਿੰਕ 'ਚ ਆਉਣਗੇ, ਸਾਰਿਆਂ ਖਿਲਾਫ ਕਾਰਵਾਈ ਕਰਾਂਗੇ।
ਕਿੰਨੀ ਕੁ ਦੇਰ ਹੋ ਗਈ ਸੀ ਗਏ ਸੀ ਇਹਨਾਂ ਨੂੰ ਕਿ ਤੇ ਕਿੰਨੀ ਦੇਰ ਚ America ਚ ਰਹੇ ਨੇ, ਕੁਛ ਇਹ ਬਾਰੇ ਪਤਾ ਲੱਗਿਆ?
ਇਹ ਹਜੇ ਵੈਸੇ ਸ਼ੁਰੂਆਤੀ ਤੌਰ 'ਤੇ ਅਸੀਂ ਉਹਦੀ ਬਹੁਤੀ ਡਿਟੇਲ 'ਚ ਹਜੇ ਉਹਦੀ ਪੁੱਛਗਿੱਛ ਮਦਈ ਵੱਲੋਂ ਵੀ ਨਹੀਂ ਕੀਤੀ ਅਸੀਂ ਵੀ ਕੀ ਕੀ ਹੋਇਆ ਸੀ, ਕਿੱਦਾਂ ਕਿੱਦਾਂ ਹੋਇਆ ਸੀਗਾ। ਹੁਣ ਅਸੀਂ ਉਹਨੂੰ ਸ਼ਾਮਲ ਪੜਤਾਲ ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ।
ਜਿਹੜੇ ਏਜੰਟਾਂ ਦੇ ਖਿਲਾਫ ਕਾਰਵਾਈ ਐਫ I R ਕਰਾਈ ਹੈ, ਉਹਨਾਂ ਦੇ ਖਿਲਾਫ ਹੋਰ ਵੀ ਮਾਮਲੇ ਦਰਜ ਹੋਏ ਨੇ ਮੋਹਾਲੀ ਦੇ ਵਿੱਚ ਜਾਂ ਫਿਰ ਹੋਰ ਜ਼ਿਲ੍ਹੇ ਪੰਜਾਬ ਦੇ ਵਿੱਚ ਕੋਈ ਤੁਹਾਡੇ ਕੋਲ ਡਿਟੇਲ ਆਈ ਹੋਵੇ ਕਿ ਇਹਨਾਂ ਨੇ ਬਹੁਤ ਹੋਰ ਵੀ ਭੇਜੇ ਨੇ ਨੌਜਵਾਨ?
ਨਹੀਂ, ਹਜੇ ਨਹੀਂ ਸਾਨੂੰ ਇਹ ਬਾਰੇ ਪਤਾ ਵੀ, ਕਿਉਂਕਿ ਸਾਨੂੰ ਤਾਂ ਦੇਖੋ ਕੱਲ੍ਹ ਇੱਕ ਇਨਫੋਰਮੇਸ਼ਨ ਆਈ, ਅਸੀਂ ਉਹਦੇ ਬੇਸ 'ਤੇ ਐਫ ਆਈ ਆਰ ਦੇ ਕੇ ਟੀਮਾਂ ਬਣਾ ਕੇ ਵੱਖਰੀ ਵੱਖਰੀ ਥਾਂ 'ਤੇ ਰੇਡ ਕਰਨ ਵਾਸਤੇ ਭੇਜਤਾ। ਦੋਸ਼ੀ ਜਦੋਂ ਫੜੇ ਜਾਣਗੇ, ਉਸ ਤੋਂ ਪੁੱਛਗਿੱਛ ਦੋਸ਼ੀਆਂ ਦੀ ਅਸੀਂ ਹੋਰ ਗੱਲਾਂ ਦਾ ਤੁਹਾਨੂੰ ਦੱਸ ਸਕਦੇ ਹਾਂ।
ਅੱਛਾ, ਕੀ ਅਪੀਲ ਕਰੋਗੇ ਪੰਜਾਬ ਦੇ ਨੌਜਵਾਨਾਂ ਨੂੰ, ਕਿਉਂਕਿ ਨੌਜਵਾਨ ਵਿਦੇਸ਼ਾਂ ਤੋਂ ਜਾ ਰਹੇ ਨੇ, ਵਾਪਸੀ ਮੁੜ ਰਹੇ ਨੇ, ਪਰ ਆਪਣੇ ਪੰਜਾਬ ਦੇ ਵਿੱਚ ਹੀ ਬਹੁਤ ਕੰਮ ਹੈ ਅਗਰ ਨੌਜਵਾਨਾਂ ਨੂੰ ਕਰਨਾ ਹੋਵੇ ਤਾਂ ਪੁਲਿਸ ਵੱਲੋਂ ਕੀ ਅਪੀਲ ਹੈ ਜੀ?
ਦੇਖੋ ਜੀ, ਸਾਡੇ ਵੱਲੋਂ ਇਹੀ ਹੈ ਵੀ ਹਰੇ ਅਸੀਂ ਵਾਰ-ਵਾਰ ਇਸੇ ਤੁਹਾਡੇ ਮਾਧਿਅਮ ਰਾਹੀਂ ਜਾਂ ਲੋਕਾਂ ਨੂੰ ਹੋਰ ਕਿਸੇ ਮਾਧਿਅਮ ਰਾਹੀਂ ਇਹੀ ਗੱਲ ਕਹਿੰਦੇ ਹਾਂ ਵੀ ਤੁਸੀਂ ਜੇ ਬਾਹਰਲੇ ਮੁਲਕ ਜਾਂ ਬਾਹਰਲੇ ਦੇਸ਼ ਰੁਜ਼ਗਾਰ ਕਰਨ ਜਾਣਾ ਹੈ ਤਾਂ ਬਿਲਕੁਲ ਜਾਓ, ਪਰ ਉਹਨੂੰ ਹਮੇਸ਼ਾ ਹੀ ਲੀਗਲ ਤਰੀਕੇ ਨਾਲ ਜਾਓ। ਇਲੀਗਲ ਤਰੀਕੇ ਨਾਲ ਤੁਸੀਂ ਇੱਕ ਵਾਰ ਤੁਸੀਂ ਸੋਚਦੇ ਹੋ ਸਕਸੈਸ ਹੋ ਜਾਓਗੇ, ਪਰ ਬਾਅਦ 'ਚ ਤੁਹਾਨੂੰ ਉਸ ਦੀਆਂ ਪਰੇਸ਼ਾਨੀਆਂ ਆਉਣੀਆਂ ਹੀ ਆਉਣੀਆਂ, ਉੱਥੇ ਨਹੀਂ ਤਾਂ ਇੱਥੇ ਕਿਤੇ ਨਾ ਕਿਤੇ ਪਰੇਸ਼ਾਨੀ ਆਉਣੀ ਹੈ। ਬਾਹਰ ਜਾ ਕੇ ਆਪਾਂ ਕੰਮ ਕਰਨ ਦਾ ਹਰੇਕ ਦਾ ਅਧਿਕਾਰ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਲੋਕ ਇਸ ਗੱਲ ਨੂੰ ਸਮਝਣਗੇ ਵੀ ਲੀਗਲ ਤਰੀਕੇ ਨਾਲ ਹੀ ਬਾਹਰ ਜਾਣਗੇ ਅਤੇ ਜਿਨ੍ਹਾਂ ਨੂੰ ਸਹੀ ਏਜੰਟ ਹੈਗੇ, ਜਿਨ੍ਹਾਂ ਨੂੰ ਸਰਕਾਰ ਵੱਲੋਂ ਆਪਣੇ ਲਾਇਸੈਂਸ ਪ੍ਰਾਪਤ ਹੈ, ਉਹਨਾਂ ਦੇ ਥਰੂ ਉਹਨਾਂ ਦੀ ਗਾਈਡੈਂਸ ਲੈ ਕੇ ਹੀ ਬਾਹਰ ਜਾਣਗੇ।
ਤੁਹਾਡੇ ਥਾਣੇ ਦੇ ਨਜ਼ਦੀਕ ਇਸ ਤਰੀਕੇ ਦੇ ਏਜੰਟ ਜਿਹੜੇ ਜਾਅਲੀ ਨੇ ਜਾਂ ਫਿਰ ਕੋਈ ਆਈਲੈਟ ਸੈਂਟਰ ਖੋਲ੍ਹ ਕੇ ਬੈਠੇ ਨੇ ਜਿਹੜੇ ਬਾਹਰ ਭੇਜਦੇ ਨੇ, ਕੋਈ ਉਹਨਾਂ 'ਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ, ਲਾਇਸੈਂਸ ਚੈੱਕ ਕੀਤੇ ਜਾ ਰਹੇ ਨੇ?
ਉਹ ਤਾਂ ਫਿਰ ਸਾਡਾ ਕੰਮ ਹੀ ਹੈ ਜੀ। ਦੇਖੋ, ਅਸੀਂ ਤਾਂ ਇਸ ਗੱਲ 'ਚ ਰੂਟੀਨ 'ਚ ਅਸੀਂ ਕਰਦੇ ਹੀ ਰਹਿੰਦੇ ਹਾਂ ਅਤੇ ਸਾਡੇ ਥਾਣੇ ਦੇ ਏਰੀਏ 'ਚ ਅਸੀਂ ਆਪਣੇ ਲੈਵਲ 'ਚ ਇਹ ਗੱਲਾਂ ਕਰਦੇ ਰਹਿੰਦੇ ਹਾਂ। ਇਹ
ਕੀ ਵਾਰਨਿੰਗ ਦਓਗੇ ਹੁਣ ਤੁਸੀਂ ਏਜੰਟਾਂ ਨੂੰ ਵੀ ਜਿਹੜੇ ਇਸ ਤਰੀਕੇ ਨਾਲ ਫਰਜ਼ੀ ਤਰੀਕੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਭੇਜ ਰਹੇ ਨੇ, ਕਿਉਂਕਿ ਪੈਸੇ ਮੋਟੇ ਲੈ ਰਹੇ ਨੇ, ਦੂਜੇ ਪਾਸੇ ਗਲਤ ਤਰੀਕੇ ਨਾਲ ਹੀ ਭੇਜਿਆ ਜਾ ਰਿਹਾ?
ਆਹੀ ਤੁਹਾਡੇ ਵੱਲੋਂ ਇਹੀ ਅਸੀਂ ਅਸੀਂ ਜਿਹੜੀ ਕਾਰਵਾਈ ਕਰਨੀ, ਸਖਤ ਤੋਂ ਸਖਤ ਕਾਰਵਾਈ ਕਰੀ ਜਾਂਦੇ ਹਾਂ, ਠੀਕ ਹੈ। ਜਿਹੜਾ ਵੀ ਅਸੀਂ ਸੈਕਸ਼ਨ ਦੇ ਅਕੋਰਡਿੰਗ ਅਸੀਂ ਉਮੀਦ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਜਿਹੜੀ ਸਜ਼ਾ ਦਵਾਵਾਂਗੇ ਅਤੇ ਇਸ ਬਾਰੇ ਸਾਰਿਆਂ ਨੂੰ ਸਖਤੀ ਨਾਲ ਅਸੀਂ ਕਿਹਾ ਹੀ ਹੈ ਵੀ ਕਿਸੇ ਵੀ ਭੋਲੇ ਭਾਲੇ ਲੋਕਾਂ ਨੂੰ ਤੁਸੀਂ ਇਸ ਬਾਹਰਲੇ ਮੁਲਕ ਦਾ ਸੁਪਨਾ ਦਿਖਾ ਕੇ ਅਤੇ ਉਸ ਤੋਂ ਬਾਅਦ ਇਹਨਾਂ ਇੰਨਾ ਬੁਰਾ ਵਤੀਰਾ ਹੁੰਦਾ ਜਾਂ ਇੰਨੇ ਉਹ ਮੈਂਟਲੀ ਜਾਂ ਫਿਜ਼ੀਕਲੀ ਇੰਨੇ ਵਿਚਾਰੇ ਉਹ ਦੁਖੀ ਹੁੰਦੇ ਆ, ਅਤੇ ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਾਂਗੇ ਵੀ ਲੋਕਾਂ ਨੂੰ ਇਸ ਗੱਲ ਨੂੰ ਅਗਾਹ ਕੀਤਾ ਜਾ ਰਿਹਾ ਵੀ ਉਹ ਵੀ ਧਿਆਨ ਦੇਣ ਅਤੇ ਜਿਹੜੇ ਏਜੰਟ ਹੈਗੇ ਉਹਨਾਂ ਖਿਲਾਫ ਅਸੀਂ ਕਾਰਵਾਈ ਕਰਨੀ ਕਰਨੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਐਸਐਚਓ ਸੁਨੀਲ ਕੁਮਾਰ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਫਰਜ਼ੀ ਏਜੰਟ ਨੇ, ਜਿਹੜੇ ਲਗਾਤਾਰ ਭੋਲੇ ਭਾਲੇ ਲੋਕਾਂ ਨੂੰ ਝਾਂਸੇ ਦੇ ਵਿੱਚ ਦੇ ਕੇ ਉਸ ਤੋਂ ਬਾਅਦ ਮੋਟੇ ਪੈਸੇ ਬਟੋਰਦੇ ਨੇ, ਗਲਤ ਤਰੀਕੇ ਨਾਲ ਵਿਦੇਸ਼ਾਂ ਵਿੱਚ ਭੇਜ ਰਹੇ ਨੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਜੋ ਇਲਾਕੇ ਦੇ ਵਿੱਚ ਆਈਲੈਟ ਸੈਂਟਰ ਨੇ ਜਾਂ ਫਿਰ ਗਲਤ ਤਰੀਕੇ ਨਾਲ ਏਜੰਟ ਆਪਣੇ ਦਫ਼ਤਰ ਖੋਲ੍ਹ ਕੇ ਬੈਠੇ ਨੇ, ਉੱਥੇ ਵੀ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ, ਉਹਨਾਂ ਦੀ ਇਨਕੁਆਇਰੀ ਵੀ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਦੋ ਏਜੰਟਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਹੋਈ ਹੈ, ਪਿੰਡ ਖੇੜਾ ਅ, ਦੇ ਜਿਹੜਾ ਨੌਜਵਾਨ ਸੀ ਜੋ ਕਿ ਪਿਛਲੇ ਦਿਨੀ ਪੰਤਾਲੀ ਲੱਖ ਰੁਪਏ ਦੇ ਕਰੀਬ ਡਿਪੋਰਟ ਹੋ ਕੇ ਆਇਆ, ਜਿਹੜਾ ਉਸਨੇ America ਜਾਣ ਵਾਸਤੇ ਦਿੱਤਾ ਸੀ, ਪਰ ਉਸ ਤੋਂ ਬਾਅਦ ਜਾ ਕੇ ਹੁਣ ਏਜੰਟ ਨੂੰ ਕਦੋਂ ਪੁਲਿਸ ਗ੍ਰਿਫਤਾਰ ਕਰ ਦਿੱਤੀ ਹੈ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਸਾਡੇ ਵੱਲੋਂ ਵੀ ਅਪੀਲ ਹੈ ਕਿ ਇੱਥੇ ਪੰਜਾਬ ਦੇ ਵਿੱਚ ਬਹੁਤ ਰੁਜ਼ਗਾਰ ਹੈ। ਜਿੰਨਾ ਤੁਸੀਂ ਪੈਸਾ ਲਾ ਕੇ ਜਾ ਰਹੇ ਹੋ, ਤਾਂ ਕਿਤੇ ਨਾ ਕਿਤੇ ਆਪਣਾ ਰੁਜ਼ਗਾਰ ਖੋਲ੍ਹ ਕੇ ਤੁਸੀਂ ਇੱਥੇ ਵਧੀਆ ਕਮਾਈ ਕਰ ਸਕਦੇ ਹੋ, ਕਿਉਂਕਿ ਜਦੋਂ ਪ੍ਰਵਾਸੀ ਆਣ ਕੇ ਇੱਥੇ ਜ਼ਮੀਨਾਂ ਖਰੀਦ ਸਕਦੇ ਨੇ, ਇੱਥੇ ਆਪਣਾ ਘਰ ਬਣਾ ਸਕਦੇ ਨੇ, ਤਾਂ ਤੁਸੀਂ ਕਿਉਂ ਨਹੀਂ ਕੰਮ ਕਰ ਰਹੇ? ਤਾਂ ਇਸ ਤਰੀਕੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਫਿਰ ਵਾਰ-ਵਾਰ ਕਰਦੇ ਹਾਂ ਕਿ ਵਿਦੇਸ਼ ਨਾਲੋਂ ਆਪਣੇ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਹੀ ਕੰਮ ਕੀਤਾ ਜਾਵੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।